ਇੱਥੇ ਰੁੱਖ ਨਹੀਂ ਲਾਉਂਦੇ ਤੇ ਮੁੜ ਕੇ ਹਿਮਾਚਲ ਜਾ ਕੇ ਕਹਿੰਦੇ ਵਾਹ ਵੀ ਵਾਹ, ਨਜ਼ਾਰਾ ਆ ਗਿਆ, ਉੱਥੇ ਕੁੱਟ ਖਾ ਕੇ ਇੱਧਰ ਨੂੰ ਆ ਜਾਂਦੇ ਆ। ਉਹ ਕਿਤੇ ਨਾ ਕਿਤੇ ਤਾਂ ਹੀ ਕੁੱਟ ਰਹੇ ਆ, ਕਹਿੰਦੇ ਤੁਸੀਂ ਉਹਦੀ ਤਾਂ ਸੰਭਾਲ ਨਹੀਂ ਕਰ ਰਹੇ। ਖੁਦ ਗਰਾਊਂਡ ਲੈਵਲ ਤੇ ਆਇਆ, ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਕੇ ਵੀ ਅਸੀਂ ਹਮੇਸ਼ਾ ਪੰਜਾਬ ਤੋਂ ਕਦੇ ਨਹੀਂ ਟੁੱਟੇ, ਬਟ ਜਦੋਂ ਕਈ ਵਾਰੀ ਬੜੀ ਮਾਣ ਤਾਂ ਹਮੇਸ਼ਾ ਹੁੰਦਾ ਕਿ ਪੰਜਾਬੀਅਤ ਦੇ ਨਾਲ ਪੂਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ, ਬਟ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਆ, ਜਿਨ੍ਹਾਂ ਚੀਜ਼ਾਂ ਦਾ ਅਸੀਂ ਮਾਣ ਕਰਦੇ ਹਾਂ ਉਹ ਅੱਜ ਖਤਰੇ 'ਚ ਹੈ। ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਨਾ ਭਾਈ ਦਾ ਕੰਮ ਦੇਖ ਕੇ, ਜੋ ਜਿਸ ਲੈਵਲ ਤੇ ਕੰਮ ਕਰ ਰਹੇ ਆ, ਮੈਂ ਇਹਨਾਂ ਨੂੰ ਫੋਲੋ ਕੀਤਾ, ਦੇਖਿਆ।
ਸਾਡਾ ਇਹੀ ਟੀਚਾ ਹੈਗਾ ਵੀ ਪੰਜਾਬ 'ਚ ਜੇ ਇੰਨਾ ਸੋਹਣੇ ਦਰਿਆ ਵਗਦੇ ਆ ਤੇ ਇਹੀ ਪਾਣੀ ਐਗਰੀਕਲਚਰ ਵਾਸਤੇ, ਇਹੀ ਪਾਣੀ ਪੀਣ ਵਾਸਤੇ ਯੂਜ਼ ਕੀਤਾ ਜਾ ਸਕਦਾ। ਬਸ ਇਹਦੇ 'ਚ ਜਿਹੜਾ ਵੇਸਟ ਪੈ ਰਿਹਾ ਉਹਨੂੰ ਰੋਕੋ ਤੇ ਉਹ ਰੰਗਲਾ ਪੰਜਾਬ ਆਪਣਾ ਦੁਬਾਰੇ ਫਿਰ ਬਣ ਸਕਦਾ ਜੀ।
ਸਾਡੀ ਕੁਦਰਤ, ਰੁੱਖ, ਪੇੜ, ਦਰਿਆ, ਜਿਨ੍ਹਾਂ ਕਰਕੇ ਪੰਜਾਬ ਹੈ ਨਾ, ਪਹਿਲਾਂ ਹੀ ਆਪਾਂ ਕੋਲ ਬੜਾ ਕੁਝ ਖੁੱਸ ਗਿਆ। ਸੋ ਸਾਨੂੰ ਇਹ ਪੂਰੀ ਤਨ ਮਨ ਧਨ ਦੇ ਨਾਲ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ, ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਹਾਂ, ਕਲਾਕਾਰ ਇੱਕ ਲੋਕਾਂ ਤੇ ਡਿਪੈਂਡ ਹੁੰਦਾ ਹੈ ਨਾ, ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਜਗਦੇ ਰਹਿਣਗੇ, ਉਹਨਾਂ ਨੂੰ ਪਾਣੀ ਸਭ ਕੁਝ ਮਿਲੇਗਾ, ਖਾਣਾ ਪੀਣਾ ਮਿਲੇਗਾ, ਤਾਂ ਹੀ ਸਾਨੂੰ ਕੋਈ ਸੱਦੇਗਾ ਨਾ। ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ। ਗੁਰੂਆਂ ਦੀ ਸੋਚ ਸੀਗੀ, ਹੈ ਨਾ, ਜੋ ਸੋਚ ਗੁਰੂਆਂ ਦੀ ਸੀ ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਪਹਿਰਾ ਦੇ ਰਹੇ ਹਾਂ। ਤੇ ਮੈਂ ਸਭ ਤੋਂ ਪਹਿਲਾਂ thanks ਕਰਦਾ ਵਾਟਰ ਵਾਰੀਅਰਸ ਪੰਜਾਬ ਦੀ ਪੂਰੀ ਟੀਮ ਦਾ, ਤੇ ਮੈਂ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਤੇ ਖੁਦ ਗਰਾਊਂਡ ਲੈਵਲ ਤੇ ਆਇਆ, ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਕੇ ਵੀ ਅਸੀਂ ਹਮੇਸ਼ਾ ਪੰਜਾਬ ਤੋਂ ਕਦੇ ਨਹੀਂ ਟੁੱਟੇ, ਬਟ ਜਦੋਂ ਕਈ ਵਾਰੀ ਬੜੀ ਮਾਣ ਤਾਂ ਹਮੇਸ਼ਾ ਹੁੰਦਾ ਕਿ ਪੰਜਾਬੀਅਤ ਦੇ ਨਾਲ ਪੂਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ, ਬਟ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਆ, ਜਿਨ੍ਹਾਂ ਚੀਜ਼ਾਂ ਦਾ ਅਸੀਂ ਮਾਣ ਕਰਦੇ ਹਾਂ ਉਹ ਅੱਜ ਖਤਰੇ 'ਚ ਹੈ। ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਨਾ ਭਾਈ ਦਾ ਕੰਮ ਦੇਖ ਕੇ, ਜੋ ਜਿਸ ਲੈਵਲ ਤੇ ਕੰਮ ਕਰ ਰਹੇ, ਮੈਂ ਇਹਨਾਂ ਨੂੰ ਫੋਲੋ ਕੀਤਾ, ਦੇਖਿਆ, ਤੇ ਗੌਰਵ ਭਾਜੀ ਦਾ ਜਿਨ੍ਹਾਂ ਨੇ ਇਹਨਾਂ ਨੂੰ ਮਿਲਵਾਇਆ। ਤੇ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਕਿ ਮੈਂ ਖੁਦ ਕਈ ਵਾਰ ਜਦੋਂ ਜਲੰਧਰ ਜਾਂਦਾ, ਉਸ ਲਾਡੋਵਾਲ ਤੇ ਮੈਂ ਦੇਖਦਾ ਤੇ ਉੱਥੇ ਲੋਕੀ ਮਤਲਬ ਗੱਡੀਆਂ 'ਚ ਪੜ੍ਹੇ ਲਿਖੇ ਲੋਕ ਮੈਂ ਦੇਖਦਾ ਕੋਈ ਹੈਰਾਨ ਹੋ ਕੇ ਕਿ ਉਹ ਮੈਨੂੰ ਐ ਨਹੀਂ ਸਮਝ ਆਉਂਦੀ, ਉਹ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਉਹ ਪਤਾ ਕਰਨਾ ਨਹੀਂ ਚਾਹੁੰਦੇ ਵੀ ਜਿਹਦੇ ਵਿੱਚ ਉਹ ਸੁੱਟ ਰਹੇ ਆ ਮੰਨਤਾਂ ਮੁੰਨਤਾਂ ਆਪਣੀਆਂ ਜੋ ਵੀ ਸੁੱਟ ਰਹੇ ਆ, ਉਹ ਤਾਂ ਪਾਣੀ ਗੰਦਾ ਕਰ ਰਹੇ ਆ। ਈਵਨ ਕਿ ਮੈਂ ਖੁਦ 10 ਸਾਲ ਪਹਿਲਾਂ ਉੱਥੇ ਜਲ ਪ੍ਰਵਾਹ ਕਰਨ ਗਿਆ ਸੀ ਤੇ ਹਾਸੇ ਵਾਲੀ ਗੱਲ ਆ, ਮੈਨੂੰ ਇੱਕ ਪੰਡਤ ਨੇ ਦੱਸਿਆ, ਕਹਿੰਦਾ ਵੀ ਇੱਕ ਉਹ ਚਾਂਦੀ ਦੀ ਚੀਜ਼ ਆ, ਇਹਨੂੰ ਸੁਨਸਾਨ ਦਰਿਆ ਦੇ ਲਾਗੇ ਦੱਬਣਾ। ਮੇਰੇ ਨਾਲ ਦਾ ਮੁੰਡਾ ਉਹਨੂੰ ਅਫੀਮ ਦੱਸੀ ਸੀ ਵੀ ਅਫੀਮ ਸੁੱਟਣੀ, ਜਲ ਪ੍ਰਵਾਹ ਕਰਨੀ। ਮੈਂ ਤਾਂ ਦੱਬ ਕੇ ਆ ਗਿਆ ਤੇ ਉਹ ਕਹਿੰਦਾ ਯਾਰ, ਉਹਨੇ ਦੁਬਾਰਾ ਪੰਡਤ ਨੂੰ ਫੋਨ ਲਾਇਆ, ਕਹਿੰਦਾ ਭਾਜੀ ਉਹ ਜਿਹੜੀ ਅਫੀਮ ਸੁੱਟਣੀ ਸਾਰੀ ਸੁੱਟਣੀ ਆ? ਕਹਿੰਦਾ ਨਹੀਂ ਸੁੱਟਣੀ ਆ। ਕਹਿੰਦਾ ਫਿਰ ਅੱਧੀ ਰੱਖ ਲੈਂਦੇ ਆ, ਅੱਧੀ ਮੂੰਹ 'ਚ ਪਾ ਲਈ ਉਹਨੇ, ਅੱਧੀ ਸੁੱਟਤੀ। ਤੇ ਇੱਦਾਂ ਦੇ ਕੰਮ ਹੈਗੇ ਆ ਜਿਹੜੇ ਦੱਸਦੇ ਆ, ਜਿਹੜੇ ਕਰਦੇ ਆ। ਸੋ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਆ ਸਾਡਾ ਜਿਹੜਾ ਕੁਦਰਤ ਹੈ, ਪਾਣੀ। ਮੈਨੂੰ ਐਂ ਲੱਗਦਾ ਜੋ ਕੁਦਰਤ ਨੇ ਸਾਨੂੰ ਫ੍ਰੀ 'ਚ ਦਿੱਤਾ ਹੁੰਦਾ ਨਾ, ਉਹ ਅਨਮੋਲ ਚੀਜ਼ਾਂ ਹੁੰਦੀਆਂ, ਬਟ ਅਸੀਂ ਕਦਰ ਨਹੀਂ ਕਰਦੇ। ਸੋ ਅੱਜ ਮੈਂ ਇਹਨਾਂ ਦੇ ਰਾਹੀਂ, ਇਹਨਾਂ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਪੰਜਾਬੀ, ਖਾਸ ਤੌਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਆਪਣੀ ਪੰਜਾਬੀਅਤ ਤੇ ਮਾਣ ਕਰਦੇ, ਆਪਣੇ ਆਪ ਤੇ ਕਰਦੇ, ਬਟ ਉਹ ਮਾਣ ਹੋਣ ਲਈ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ। ਉਹ ਹੈਗਾ ਸਾਡੀ ਕੁਦਰਤ, ਰੁੱਖ, ਪੇੜ, ਦਰਿਆ, ਜਿਨ੍ਹਾਂ ਕਰਕੇ ਪੰਜਾਬ ਹੈ ਨਾ, ਪਹਿਲਾਂ ਹੀ ਆਪਾਂ ਕੋਲ ਬੜਾ ਕੁਝ ਖੁੱਸ ਗਿਆ। ਸੋ ਸਾਨੂੰ ਇਹ ਪੂਰੀ ਤਨ ਮਨ ਧਨ ਦੇ ਨਾਲ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ, ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਹਾਂ, ਕਲਾਕਾਰ ਇੱਕ ਲੋਕਾਂ ਤੇ ਡਿਪੈਂਡ ਹੁੰਦਾ ਹੈ ਨਾ, ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਜਗਦੇ ਰਹਿਣਗੇ, ਉਹਨਾਂ ਨੂੰ ਪਾਣੀ ਸਭ ਕੁਝ ਮਿਲੇਗਾ, ਖਾਣਾ ਪੀਣਾ ਮਿਲੇਗਾ, ਤਾਂ ਹੀ ਸਾਨੂੰ ਕੋਈ ਸੱਦੇਗਾ ਨਾ। ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ।
ਜਸਰੂਪ ਜੀ, ਤੁਸੀਂ ਆਲ ਓਵਰ
ਸਵਾਲ ਹੈ ਜਿਹੜੇ ਅੱਜ ਵੀਜ਼ੇ ਲਾ ਕੇ ਦੌੜ ਰਹੇ ਆ, ਉਹ ਚੀਜ਼ਾਂ ਉਹੀ ਗੱਲ ਹੈ ਕਿ ਇੱਥੋਂ ਅਸੀਂ ਇੱਥੇ ਰੁੱਖ ਨਹੀਂ ਲਾਉਂਦੇ ਤੇ ਮੁੜ ਕੇ ਹਿਮਾਚਲ ਜਾ ਕੇ ਕਹਿੰਦੇ ਵਾਹ ਵੀ ਵਾਹ ਨਜ਼ਾਰਾ ਆ ਗਿਆ, ਉੱਥੇ ਕੁੱਟ ਖਾ ਕੇ ਇੱਧਰ ਨੂੰ ਆ ਜਾਂਦੇ ਆ। ਉਹ ਕਿਤੇ ਨਾ ਕਿਤੇ ਤਾਂ ਹੀ ਕੁੱਟ ਰਹੇ ਆ, ਕਹਿੰਦੇ ਤੁਸੀਂ ਉਹਦੀ ਤਾਂ ਸੰਭਾਲ ਨਹੀਂ ਕਰ ਰਹੇ। ਤੇ ਹੁਣ ਮੈਂ ਜਿੰਨਾ ਵੀ ਮੈਨੂੰ ਮੌਕਾ ਮਿਲਿਆ ਵਿਦੇਸ਼ਾਂ ਜਾਣ ਦਾ, ਇਹ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ, ਉਹ ਚੀਜ਼ਾਂ ਜਿਹੜੀਆਂ ਨਕਲ ਕਰਨ ਦੀ ਸਾਨੂੰ ਜਿਹੜੀ ਚਾਹੀਦੀ ਹੈ ਨਾ ਚੀਜ਼, ਉਹ ਇਹ ਹੈ ਕਿ ਉਹ ਆਪਣੀ ਕੁਦਰਤ ਦੇ ਨਾਲ ਬਹੁਤ ਪਿਆਰ ਕਰਦੇ ਆ। ਕਿਤੇ ਵੀ ਦੇਖ ਲਓ, ਜੇ ਆਪਣਾ ਕੋਈ ਬਿਲਡਿੰਗ ਬਣੀ ਹੈ ਨਾ, ਦਰਖਤ ਨਹੀਂ ਕੱਟਦੇ, ਦਰਖਤ ਵਿੱਚੋਂ ਨਿਕਲਿਆ ਹੁੰਦਾ। ਹੁਣ ਮੈਂ ਆਸਟ੍ਰੇਲੀਆ ਗਿਆ ਸੀਗਾ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ, ਮੈਂ ਕਿਹਾ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਮਤਲਬ ਟ੍ਰੈਫਿਕ ਤੋਂ ਲੈ ਕੇ ਆਪਣੀ ਜੋ ਪੇੜ ਪੌਦੇ ਆ ਜਾਂ ਘਰ ਆ, ਉਹਦੀ ਸਫਾਈ ਰੱਖਦੇ ਆ, ਹੈ ਨਾ। ਸਾਡੇ ਕੀ ਹੈ ਕਿ ਅਸੀਂ ਨਕਲ ਜ਼ਰੂਰ ਕਰ ਰਹੇ ਹਾਂ, ਜਿਵੇਂ ਕਹਿੰਦੇ ਵੀ खुले में शौच ना करें, ਮੋਦੀ ਸਾਹਿਬ ਕਹਿੰਦੇ खुले में शौच ना करें, ਤੇ ਅਮੀਰ ਬੰਦੇ ਕਹਿੰਦੇ ਗਰੀਬ ਤਾਂ ਕਰਦੇ, ਉਹ ਆਪ ਨਹੀਂ ਕਰਦੇ, ਕੁੱਤੇ ਤੋਂ ਕਰਵਾਉਂਦੇ ਆ। ਉਹਨਾਂ ਦਾ ਉਹ ਉੱਥੇ ਜਾ ਕੇ ਜੇ ਕੋਈ ਡੌਗੀ ਵੀ ਆ ਤਾਂ ਨਾਲ ਇੱਦਾਂ ਇੱਦਾਂ ਜਿਵੇਂ ਮੈਂ ਲਾਇਆ ਨਾ ਦਸਤਾਨਾ, ਇੱਦਾਂ ਰੱਖਿਆ ਹੁੰਦਾ, ਉਹ ਚੱਕ ਕੇ ਉਹ 'ਚ ਪਾ ਲੈਂਦੇ ਆ। ਠੀਕ ਹੈ, ਵੀ ਉਹਨਾਂ ਨੂੰ ਪਤਾ ਸਾਡਾ ਗੰਦ ਪਾਇਆ ਵੀ ਕੋਈ ਨਾ ਪਰੇਸ਼ਾਨ ਹੋਇਆ। ਆਪਾਂ ਇਹ ਚੀਜ਼ਾਂ ਉਹ ਨਕਲ ਤਾਂ ਕਰ ਰਹੇ, ਐਡੀਡਾਸ ਦੀਆਂ ਟੀ-ਸ਼ਰਟਾਂ ਪਾ ਲਈਆਂ, ਬਟ ਆਹ ਗੱਲ ਕਦੋਂ ਆਉਣੀ ਹੈ? ਤੇ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਜਿਹੜੀ ਸਿੱਖਣ ਵਾਲੀਆਂ ਚੀਜ਼ਾਂ ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ, ਹੈ ਨਾ। ਤੇ ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ, ਮੈਂ ਉਹੀ ਜਿਹੜੀ ਭਾਈ ਉਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਬਹੁਤ ਵਧੀਆ, ਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ। ਤੇ ਮੈਂ ਵੱਧ ਤੋਂ ਵੱਧ ਇਹ ਮੰਗ ਕਰਦਾ ਤੇ ਬੇਨਤੀ ਵੀ ਕਰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਯੰਗਸਟਰਸ ਨੂੰ ਖਾਸ ਤੌਰ ਤੇ ਇਹ ਆਪਣੇ ਵਿੱਚ ਕੰਮ ਹੈ, ਜਿਹੜੇ ਕਹਿੰਦੇ ਨਾ ਜੀ ਬੇਰੁਜ਼ਗਾਰ ਆ, ਉਹ ਛੱਡ ਕੇ ਆਹ ਕੰਮ ਕਰੋ, ਕੰਮ ਵੀ ਆਪੇ ਮਿਲ ਜਾਏਗਾ।
ਅੱਛਾ, ਕੀ ਲੱਗਦਾ?
ਦੇਖੋ, ਮੈਨੂੰ ਇਦਾਂ ਲੱਗਦਾ ਕਿ ਪਾਣੀ ਕਹਿੰਦੇ ਟੈਂਕੀ 'ਚ ਨਾ ਪਾਣੀ ਚੜ੍ਹਾਉਣਾ ਬਹੁਤ ਔਖਾ ਹੁੰਦਾ, ਲਾਹੁਣਾ ਕੋਈ ਲੋੜ ਨਹੀਂ ਪੈਂਦੀ, ਆਪੇ ਹੀ ਲਹਿ ਜਾਂਦਾ। ਚੰਗੀ ਚੀਜ਼ ਲਈ ਹੋਕਾ ਦੇਣਾ ਪੈਂਦਾ ਭਾਜੀ ਹਮੇਸ਼ਾ। ਤੇ ਇੱਕ ਬੰਦਾ ਜਦੋਂ ਆਉਂਦਾ ਫਿਰ ਆਪਣੇ ਆਪ ਇਨਕਲਾਬ ਆਉਂਦਾ ਤੇ ਆਏਗਾ ਯੂਥ ਤੋਂ, ਜਦੋਂ ਲੋਕ ਚਾਰ ਜੁੜਦੇ ਆ। ਕਦੇ ਵੀ ਦੇਖੋ ਤੁਸੀਂ ਸੜਕ ਤੇ ਇੱਕ ਬੰਦਾ ਐਂ ਦੇਖੀ ਜਾਓ, ਤੁਸੀਂ ਦੇਖੋਗੇ ਤੁਹਾਨੂੰ ਪਤਾ ਕੁਛ ਨਹੀਂ, ਤਾਂ ਵੀ ਬੰਦਾ ਨਾਲ ਕਹਿੰਦਾ ਬੰਦੇ ਕੀ ਹੈਗਾ ਭਾਜੀ, ਉਹਨੂੰ ਦੇਖ ਕੇ ਚਾਰ ਬਾਰੇ ਬੰਦੇ ਹੋਰ ਆ ਜਾਂਦੇ ਆ। ਪੰਗਾ ਇਹ ਹੈ ਕਿ ਚੰਗੀ ਚੀਜ਼ ਲਈ ਬੰਦੇ ਆਪਾਂ ਗੱਲ ਆਪਾਂ ਲਾਈਕ ਤਾਂ ਕਰ ਦਿੰਦੇ ਆ, ਸ਼ੇਅਰ ਵੀ ਕਰ ਦਿੰਦੇ ਆ, ਬਟ ਕਿਤੇ ਨਾ ਕਿਤੇ ਫਿਜ਼ੀਕਲੀ ਆਉਣਾ ਜ਼ਰੂਰੀ ਹੈ। ਜਿਵੇਂ ਅੱਜ ਮੈਂ ਛੋਟੀ ਜਿਹੀ ਭੂਮਿਕਾ ਅਦਾ ਕਰ ਰਿਹਾ ਇਹਦੇ ਵਿੱਚ, ਤੇ ਮੈਂ ਖੁਦ ਇਹਦੇ ਬਾਰੇ ਚਿੰਤਾ ਹਮੇਸ਼ਾ ਕਰਦਾ ਹਾਂ, ਆਪਣੀ ਟੀਮ ਦੇ ਨਾਲ ਸੋਚਦਾ ਹੁੰਦਾ, ਮੈਂ ਕਿਹਾ ਯਾਰ ਆਪਾਂ ਜਿੰਨੀ ਮਰਜ਼ੀ ਤਰੱਕੀ ਕਰ ਗਏ, ਬਟ ਆਹ ਚੀਜ਼ਾਂ ਤੋਂ ਆਪਾਂ ਉੱਪਰ ਨਹੀਂ ਉੱਠੇ, ਹੈ ਨਾ। ਤੇ ਆਹ ਹੁਣ ਜਿਵੇਂ ਦੇਖਿਆ ਬੋਤਲਾਂ ਲੋਕਾਂ ਨੇ ਦਾਰੂ ਪੀਤੀ ਹੋਈ ਆ, ਇੱਥੇ ਪੀ ਕੇ ਸੁੱਟ ਕੇ, ਇੱਥੇ, ਹੈ ਨਾ, ਡੀਜੇ ਬਣਾ ਕੇ ਇੱਥੇ ਹੀ ਗਾਣੇ ਗੂਣੇ ਲਾ ਕੇ, ਵੀ ਆਹ ਚੀਜ਼ਾਂ ਇਹ ਹੁਣ ਇੱਥੇ ਕੱਚ ਪਿਆ, ਜਿਵੇਂ ਆਹ ਪਈਆਂ ਲੋਕਾਂ ਦੇ ਕੱਪੜੇ ਪਏ ਆ। ਮੈਂ ਕਈ ਵੀ ਇੱਕ ਦੋ ਜਗ੍ਹਾ ਧਾਰਮਿਕ ਸਥਾਨਾਂ ਤੇ ਵੀ ਗਿਆ, ਉੱਥੇ ਵੀ ਮੈਂ ਦੇਖਿਆ ਲੋਕੀ ਆਪਣੇ ਨਾ ਕੱਪੜੇ ਲਾਹ ਕੇ ਸੁੱਟ ਜਾਂਦੇ ਉੱਥੇ।
ਠੀਕ ਹੈ, ਉਹਨਾਂ ਨੂੰ ਐਂ ਲੱਗਦਾ ਕਿ ਆਹ ਜਿਹੜਾ ਗਰੋਹ ਇੱਥੇ ਲਾ ਜਾਈਏ, ਠੀਕ ਹੈ, ਕਿਸੇ ਹੋਰ ਦੇ ਕੰਮ ਆਏਗਾ। ਸੋ ਇਹ ਚੀਜ਼ਾਂ ਤੋਂ ਉੱਪਰ ਅੰਧ ਵਿਸ਼ਵਾਸ ਜਿਹੜਾ ਨਾ, ਇਹ ਤੋਂ ਉੱਪਰ ਉੱਠਣ ਦੀ ਲੋੜ ਹੈ। ਤੇ ਮੈਨੂੰ ਐਂ ਲੱਗਦਾ ਕਿ ਇਹ ਜਿਹੜੀ ਚੀਜ਼ ਹੈ, ਹੌਲੀ ਹੌਲੀ ਆ ਮੁਹਿੰਮ ਜਿਹੜੀ ਹੈ, ਚੰਗੀ ਚੀਜ਼ ਹੈ, ਟਾਈਮ ਭਾਵੇਂ ਲੱਗ ਜੇ, ਬਟ ਉਹ ਇੱਕ ਆਪਣੇ ਟਾਈਮ ਤੇ ਪਹੁੰਚ ਜਾਂਦੀ ਹੈ ਜਿੱਥੇ ਉਹਨੂੰ ਪਹੁੰਚਣਾ ਹੁੰਦਾ। ਤੇ ਤੁਸੀਂ ਆਏ ਹੋ, ਮੀਡੀਆ ਦਾ ਬਹੁਤ ਬਹੁਤ thanks. ਤੇ ਜਿਹੜੀ ਸਰਕਾਰਾਂ ਦੀ ਗੱਲ ਹੈ, ਸਰਕਾਰ ਵੀ ਆਪਣੀ ਆਪੇ ਹੀ ਚੁਣੀ ਆ। ਤੇ ਜਦੋਂ ਆਪਾਂ ਕਹਿੰਦੇ ਵੀ ਬੰਦੂ ਮੰਤਰੀ ਮੰਤਰੀ ਬਣ ਸਕਦਾ, ਸੋ ਸਾਨੂੰ ਪਹਿਲਾਂ ਤਾਂ ਰਿਸ਼ਤੇ ਆਣੇ ਸ਼ੁਰੂ ਹੋ ਗਏ ਵੀ ਲੈ ਵੀ ਕਮੇਡੀਅਨ ਬੰਦੇ ਦੀ ਪਹਿਲਾਂ ਤਾਂ ਇੱਜ਼ਤ ਨਹੀਂ ਕਰਦਾ ਸੀ ਕੋਈ।
ਫੀਲਡ ਦੇ
ਸੋ ਮੈਂ ਜੇ ਮੇਰੀ ਆਵਾਜ਼ ਸੁਣਦੇ ਆ, ਹਨਾ, ਮੇਰੇ ਵੀ ਸਾਰੇ ਸੀਨੀਅਰ ਹੀ ਨੇ, ਤੇ ਜੇ ਮੇਰਾ ਕਿਤੇ ਮੈਸੇਜ ਆਉਂਦਾ ਹੋਵੇ, ਪਲੀਜ਼ ਇਹ ਚੀਜ਼ ਵੱਲ ਗੌਰ ਕਰਨਾ ਚਾਹੀਦਾ ਆ। ਪਹਿਲਾਂ ਇਹ ਚੀਜ਼ ਆਪਾਂ ਸੰਭਾਲੀਏ, ਇਹ ਬਹੁਤ ਇੰਪੋਰਟੈਂਟ ਹੈ। ਤੇ ਜਿਹੜੀ ਕਈ ਵਾਰੀ ਆਪਾਂ ਨੂੰ ਇਗਨੋਰ ਕਰ ਦਿੰਦੇ ਆਪਾਂ, ਬਟ ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਮੈਨੂੰ ਐਂ ਲੱਗਦਾ ਕਿ ਪਾਣੀ ਤੋਂ ਉੱਪਰ ਕੁਝ ਨਹੀਂ ਹੈਗਾ, ਹੈ ਨਾ, ਤੇ ਇਹਦੀ ਸਾਫ਼ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਜਦੋਂ ਇਹ ਅਕਲ ਆ ਗਈ ਚਾਰ ਬੰਦਿਆਂ ਨੂੰ, ਤੇ ਚਾਰ ਤੋਂ ਚਾਰ ਅੱਗੋਂ ਨਾ ਮੈਂਬਰ ਬਣਾ। ਉਹ ਅੱਜ 10 ਸਾਲ ਪਹਿਲਾਂ ਆਏ ਸੀ ਨਾ ਮੈਂਬਰ, ਤੇ ਉਹ ਗਲਤ ਚੀਜ਼ ਸੀ, ਪਰ ਉਹਦੇ ਮੈਂਬਰ ਬਣ ਜਾਂਦੇ ਸੀ। ਇਹ ਚੀਜ਼ ਦੇ ਮੈਂਬਰ ਥੋੜੇ ਲੇਟ ਬਣਨਗੇ, ਬਟ ਬਣਨਗੇ। ਇੱਕ ਵੀ ਬੰਦਾ ਜਾਗ ਜਾਵੇ ਨਾ, ਉਹ 100 ਨੂੰ ਜਗਾ ਹੀ ਦਿੰਦਾ ਭਾਈ।
ਇੱਕ ਵਾਰੀ
ਸ਼ੈਟੀ ਸਾਹਿਬ ਦੀ ਅੰਦਾਜ਼। ਅੱਛਾ, Thank you so much. सबसे पहले तो मैं वाटर वॉरियर पंजाब का thanks करता हूँ, जिन्होंने मुझे यहाँ पे बुलाया, और मैं हमेशा पंजाब से प्यार करता हूँ। और मैं ये कहना चाहूँगा कि मैं पानी की सफाई ना करूँ, ये हो नहीं सकता। और आप लोग इस वीडियो को देख के इस मैसेज को आगे ना फैलाइए, मैं होने नहीं
ਮੋਦੀ ਸਾਹਿਬ ਦੀ ਆਵਾਜ਼ 'ਚ ਵੀ ਅਪੀਲ ਕਰਦੇ ਆ ਇੱਕ ਵਾਰ।
मित्रों, प्यारे भाई और बहनों, ਪਾਣੀ ਹੋ ਗਏ ਡੂੰਘੇ, ਝੋਨਾ ਲਾਣਾ ਹੀ ਛੱਡ ਦੇ। हो गए कि नहीं हो गए भाई और बहनों? मेरे दादा की उम्र में उन्होंने दरिया देखे, बाप ने कुएं देखे, हम लोग जो पानी है बॉटल में देख रहे हैं। आने वाली पीढ़ी सोचो किस में देखेगी भाई और बहनों। मुझे चाहे गाली निकालो निकालो, पानी की सफाई रखो।
ਸਾਡੀ ਜਾਂ ਦਰਿਆ ਜਿਹੜੀ ਦਰਿਆ ਤੇ ਕੰਮ ਕਰਨ ਦੀ NGO ਬਣੀ ਹੈ, ਅਸੀਂ ਵਾਟਰ ਵਾਰੀਅਰ ਨਾਮ ਤੋਂ ਸ਼ੁਰੂ ਕੀਤਾ ਤੇ ਆਪਾਂ ਸਤਲੁਜ ਤੋਂ ਲੈ ਕੇ ਰਾਵੀ ਤੋਂ ਲੈ ਕੇ ਬਿਆਸ, ਤਿੰਨੋਂ ਦਰਿਆਵਾਂ ਤੇ ਆਪਾਂ ਪੰਜਾਬ ਦਿਆਂ ਤੇ ਕੰਮ ਕਰ ਰਹੇ ਹਾਂ ਤੇ ਨਾਲੇ ਕਲੀਨਿੰਗ ਡਰਾਈਵ ਕਰਦੇ ਹਾਂ। ਤੇ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਸਰਕਾਰਾਂ ਨੂੰ ਵੀ ਤੁਹਾਡੇ ਕੋਲ ਮੌਕਾ ਹੈਗਾ, ਆਪਣੇ ਲੋਕ ਐਵੇਂ ਹੀ ਹਿਮਾਚਲ ਘੁੰਮਣ ਜਾਂਦੇ ਆ, ਇੱਥੇ ਵਾਈਲਡ ਲਾਈਫ ਸੈਂਚੁਰੀ ਬਣਾਈਆਂ ਜਾ ਸਕਦੀਆਂ। ਬਹੁਤ ਥਾਂ ਹੈਗੀ ਆ ਦਰਿਆਵਾਂ ਦੇ ਕੰਢਿਆਂ ਤੇ, ਪਿੰਡਾਂ ਕੋਲ ਜ਼ਮੀਨਾਂ ਹੈਗੀਆਂ, ਪੰਚਾਇਤੀ ਜ਼ਮੀਨਾਂ ਹੈਗੀਆਂ, ਤੁਸੀਂ ਉਹਨਾਂ ਦਾ ਪ੍ਰੋਪਰ ਯੂਟੀਲਾਈਜ਼ ਕਰੋ, ਰੁੱਖ ਲਾਓ ਜਿੰਨੇ ਲਾ ਸਕਦੇ ਹੋ। ਸਾਡਾ ਇਹੀ ਟੀਚਾ ਹੈਗਾ ਵੀ ਪੰਜਾਬ 'ਚ ਜੇ ਇੰਨਾ ਸੋਹਣੇ ਦਰਿਆ ਵਗਦੇ ਆ ਤੇ ਇਹੀ ਪਾਣੀ ਐਗਰੀਕਲਚਰ ਵਾਸਤੇ, ਇਹੀ ਪਾਣੀ ਪੀਣ ਵਾਸਤੇ ਯੂਜ਼ ਕੀਤਾ ਜਾ ਸਕਦਾ। ਬਸ ਇਹਦੇ 'ਚ ਜਿਹੜਾ ਵੇਸਟ ਪੈ ਰਿਹਾ ਉਹਨੂੰ ਰੋਕੋ ਤੇ ਉਹ ਰੰਗਲਾ ਪੰਜਾਬ ਆਪਣਾ ਦੁਬਾਰੇ ਫਿਰ ਬਣ ਸਕਦਾ ਜੀ। ਹਜੇ ਤੱਕ ਜੀ ਸਾਡੇ ਕੋਲ ਵਰਕਿੰਗ ਵਲੰਟੀਅਰ ਜਿਹੜੇ ਹੈਗੇ 200 250 ਬੰਦਾ ਵਰਕਿੰਗ ਹੈਗਾ ਵੈਸੇ ਇੰਸਟਾਗ੍ਰਾਮ ਵਗੈਰਾ ਤੇ ਸਾਡੀ ਫੋਲੋਇੰਗ ਹੈਗੀ ਆ 50,000 ਤੋਂ ਉੱਤੇ ਹੀ ਹੈ ਜੀ। ਤੇ ਸਾਡੇ ਟਾਰਗੇਟ ਇਹ ਹੈਗੇ ਆ ਜੀ, ਦੇਖੋ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦਰਿਆ 'ਚ, ਨਹਿਰ 'ਚ ਇੰਡਸਟਰੀਅਲ, ਧਾਰਮਿਕ ਕੋਈ ਵੀ ਸਮੱਗਰੀ ਨਹੀਂ ਪੈਣੀ ਚਾਹੀਦੀ। ਤੇ ਅੱਗੇ ਵਾਲੇ ਲੈਵਲ ਤੇ ਆਪਾਂ ਇਹ ਚਾਹੁੰਦੇ ਆ ਵੀ ਵਾਟਰ ਟੇਬਲ ਦਾ ਜਿਹੜਾ ਕ੍ਰਾਈਸਿਸ ਹੈ, ਗਰਾਊਂਡ ਵਾਟਰ ਖਤਮ ਹੋ ਗਿਆ, ਉਹਨੂੰ ਵੀ ਆਪਾਂ ਮੈਨੇਜ ਕਰਨ ਦੇ ਲੈਵਲ ਤੇ ਮਤਲਬ ਆਪਾਂ ਉਪਰਾਲੇ ਕਰਨੇ ਆ। ਪਿੰਡ ਪਿੰਡ ਜਾ ਕੇ ਹਰ ਪਿੰਡ ਦੇ ਵਿੱਚ ਬੱਚਾ ਬੱਚਾ ਇਹ ਸਵਾਲ ਪੁੱਛੇ ਵੀ ਸਾਡੇ ਹਿੱਸੇ ਦਾ ਪਾਣੀ ਕਿੱਥੇ ਹੈ।
ਤੇ ਸਰਕਾਰ?
ਦੇਖੋ, ਸਰਕਾਰਾਂ ਦਾ ਤਾਂ ਕੰਮ ਹੁੰਦਾ ਹੈ ਜੀ, ਜੇ ਸਰਕਾਰਾਂ ਆਪਣਾ ਕੰਮ ਨਹੀਂ ਕਰ ਰਹੀਆਂ ਤਾਂ ਹੀ ਸਾਨੂੰ ਆਉਣਾ ਪੈ ਰਿਹਾ। ਬਾਕੀ ਅਸੀਂ ਸਰਕਾਰ ਤੋਂ, ਜਿੰਨੀਆਂ ਵੀ ਸਰਕਾਰਾਂ ਅੱਗੇ ਪਿੱਛੇ ਰਹੀਆਂ, ਸਾਰੇ ਲੀਡਰਾਂ ਤੋਂ ਬੇਨਤੀ ਕਰਦੇ ਹਾਂ, ਉਮੀਦ ਵੀ ਰੱਖਦੇ ਹਾਂ ਵੀ ਸਾਡੇ ਇਸ ਉਪਰਾਲੇ 'ਚ ਉਹ ਸ਼ਾਮਲ ਹੋਣਗੇ। ਤੇ ਜਿੰਨੇ ਕੁ ਉਹਨਾਂ ਦੇ ਡਿਪਾਰਟਮੈਂਟਾਂ ਦੀ ਡਿਊਟੀ ਹੈ, ਪੋਲਿਊਸ਼ਨ ਕੰਟਰੋਲ ਬੋਰਡ ਹੈ, ਭਾਵੇਂ ਇਰੀਗੇਸ਼ਨ ਡਿਪਾਰਟਮੈਂਟ ਹੈ, ਜੇ ਉਹ ਉਹਨਾਂ ਨੂੰ ਵੀ ਆਪਣੇ ਕੰਮ ਤੇ ਲਾ ਦੇਣ ਨਾ ਪ੍ਰੋਪਰ ਤਰੀਕੇ ਨਾਲ, ਮੈਨੂੰ ਲੱਗਦਾ ਵੀ ਸਾਰਾ ਕੰਮ ਆਪਣਾ ਆਪੇ ਹੋ ਜਾਊਗਾ, ਫਿਰ ਸਾਨੂੰ ਆਉਣ ਦੀ ਲੋੜ ਨਹੀਂ ਹੈਗੀ।